ਇਹ ਲੁਧਿਆਣਾ ਰੇਲਵੇ ਬ੍ਰਿਜ ਜਿੱਥੇ ਆ, ਇੱਥੇ ਹੁਣ ਇਹ ਕਾਫੀ ਮਸ਼ੀਨਾਂ ਪਹੁੰਚ ਗਈਆਂ। ਇਹਦੇ ਵਿੱਚੋਂ ਜਿਹੜੀ ਲੰਬੇ ਸਮੇਂ ਤੋਂ ਜਿਹੜੀ ਗਾਦ ਸੀ ਉਹ ਨਿਕਲ ਰਹੀ ਹੈ ਤੇ ਪਿੱਛੋਂ ਜਿਹੜਾ ਹੈਗਾ ਮਿਊਨਿਸਪਲ ਕਾਰਪੋਰੇਸ਼ਨ ਦੇ ਜਿਹੜੇ ਆ 165 MLD ਪਾਣੀ ਸੀ ਗੰਦਾ, ਉਹ ਬੰਦ ਹੋ ਗਿਆ। 79 ਡੈਰੀਆਂ ਦਾ, 7 ਪਿੰਡਾਂ ਦਾ, 3 ਕਲੋਨੀਆਂ ਦਾ, ਤੇ ਜਿਹੜਾ ਥੋੜਾ ਹਜੇ ਡੈਰੀਆਂ ਦਾ ਗੋਹੇ ਵਾਲਾ ਜਾਂ ਥੋੜਾ ਪਾਣੀ ਉਹਦੇ ਜਿਹੜੀ ਹੈਗੀ ਲਗਾਤਾਰ ਯਤਨ ਕਰ ਰਹੇ ਆ, ਉਹਦੇ ਵਿੱਚ ਜਿਹੜਾ ਹੈ ਗੋਹਾ ਚੱਕਿਆ ਜਾਣਾ ਤੇ ਫਿਰ ਇਹਦੇ ਵਿੱਚ ਜਿਹੜੇ ਸਿੱਧੇ ਡਿੱਗਣ ਵਾਲੇ ਸਾਰੇ ਬੰਦ ਹੋ ਜਾਣਗੇ। ਟਰੀਟਡ ਪਾਣੀ ਜਿਹੜੇ ਡਿੱਗਦੇ ਆ ਉਹਦੇ ਵਾਸਤੇ ਵੀ ਅਸੀਂ ਸਰਕਾਰ ਨੂੰ ਵੀ ਬੇਨਤੀ ਕਰ ਚੁੱਕੇ ਹਾਂ ਵੱਖ-ਵੱਖ ਵੀ ਇਹ ਵੀ ਟਰੀਟ ਕਰਕੇ ਜਿਹੜਾ ਹੈ, ਜਿਹੜਾ ਖੇਤੀ ਲੱਗਣ ਯੋਗ ਪਾਣੀ ਆ, ਪਹਿਲਾਂ ਉਹ ਟਰੀਟ ਹੋਵੇ ਫੇਰ ਹੀ ਲੱਗੇ, ਤੇ ਦੁਬਾਰਾ ਜਿਹੜਾ ਹੈਗਾ ਇੰਡਸਟਰੀ ਆ ਉਹ ZLD ਤੇ ਜਾਵੇ, ਉਹ ਆਪਣਾ ਪਾਣੀ ਦੁਬਾਰਾ ਵਰਤੇ ਤਾਂ ਕਿ ਧਰਤੀ ਥੱਲੇ ਵਾਲਾ ਪਾਣੀ ਵੀ ਬਚੇ ਤੇ ਉਹ ਪ੍ਰਦੂਸ਼ਣ ਜਿਹੜਾ ਕਰ ਰਿਹਾ ਉਹਦੇ ਤੇ ਵੀ ਰੋਕ ਲੱਗੇ। ਲੋੜ ਆ ਕਿ ਇਹਦੇ ਵਿੱਚ ਅਸੀਂ ਸਾਰੇ ਸਹਿਯੋਗ ਦਈਏ ਤੇ ਪਵਿੱਤਰ ਬੁੱਢਾ ਦਰਿਆ ਜਿਹੜਾ ਡਸਟਬਿਨ ਬਣ ਚੁੱਕਾ ਸੀ, ਹੁਣ ਆਉਣ ਵਾਲੇ ਸਮੇਂ 'ਚ ਗੁਰੂ ਕਾ ਪਾਤਸ਼ਾਹ ਕਿਰਪਾ ਕਰਨ ਇਹ ਦੁਬਾਰਾ ਸਾਫ਼ ਸੁਥਰਾ ਵਗੇ, ਉਹਦੇ ਵਾਸਤੇ ਯਤਨ ਜਾਰੀ ਹੈ। ਤੁਹਾਡਾ ਸਾਰਿਆਂ ਦਾ ਸਹਿਯੋਗ ਦੇਣ ਦਾ ਦਿਲੋਂ ਧੰਨਵਾਦ। ਇਹ ਲੁਧਿਆਣਾ ਰੇਲਵੇ ਬ੍ਰਿਜ ਜਿੱਥੇ ਆ, ਇੱਥੇ ਹੁਣ ਇਹ ਕਾਫੀ ਮਸ਼ੀਨਾਂ ਪਹੁੰਚ ਗਈਆਂ। ਇਹਦੇ ਵਿੱਚੋਂ ਜਿਹੜੀ ਲੰਬੇ ਸਮੇਂ ਤੋਂ ਜਿਹੜੀ ਗਾਦ ਸੀ ਉਹ ਨਿਕਲ ਰਹੀ ਹੈ ਤੇ ਪਿੱਛੋਂ ਜਿਹੜਾ ਹੈਗਾ ਮਿਊਨਿਸਪਲ ਕਾਰਪੋਰੇਸ਼ਨ ਦੇ ਜਿਹੜੇ ਆ 165 MLD ਪਾਣੀ ਸੀ ਗੰਦਾ, ਉਹ ਬੰਦ ਹੋ ਗਿਆ। 79 ਡੈਰੀਆਂ ਦਾ, 7 ਪਿੰਡਾਂ ਦਾ, 3 ਕਲੋਨੀਆਂ ਦਾ, ਤੇ ਜਿਹੜਾ ਥੋੜਾ ਹਜੇ ਡੈਰੀਆਂ ਦਾ ਗੋਹੇ ਵਾਲਾ ਜਾਂ ਥੋੜਾ ਪਾਣੀ ਉਹਦੇ ਜਿਹੜੀ ਹੈਗੀ ਲਗਾਤਾਰ ਯਤਨ ਕਰ ਰਹੇ ਆ, ਉਹਦੇ ਵਿੱਚ ਜਿਹੜਾ ਹੈ ਗੋਹਾ ਚੱਕਿਆ ਜਾਣਾ ਤੇ ਫਿਰ ਇਹਦੇ ਵਿੱਚ ਜਿਹੜੇ ਸਿੱਧੇ ਡਿੱਗਣ ਵਾਲੇ ਸਾਰੇ ਬੰਦ ਹੋ ਜਾਣਗੇ। ਟਰੀਟਡ ਪਾਣੀ ਜਿਹੜੇ ਡਿੱਗਦੇ ਆ ਉਹਦੇ ਵਾਸਤੇ ਵੀ ਅਸੀਂ ਸਰਕਾਰ ਨੂੰ ਵੀ ਬੇਨਤੀ ਕਰ ਚੁੱਕੇ ਹਾਂ ਵੱਖ-ਵੱਖ ਵੀ ਇਹ ਵੀ ਟਰੀਟ ਕਰਕੇ ਜਿਹੜਾ ਹੈ, ਜਿਹੜਾ ਖੇਤੀ ਲੱਗਣ ਯੋਗ ਪਾਣੀ ਆ, ਪਹਿਲਾਂ ਉਹ ਟਰੀਟ ਹੋਵੇ ਫੇਰ ਹੀ ਲੱਗੇ, ਤੇ ਦੁਬਾਰਾ ਜਿਹੜਾ ਹੈਗਾ ਇੰਡਸਟਰੀ ਆ ਉਹ ZLD ਤੇ ਜਾਵੇ, ਉਹ ਆਪਣਾ ਪਾਣੀ ਦੁਬਾਰਾ ਵਰਤੇ ਤਾਂ ਕਿ ਧਰਤੀ ਥੱਲੇ ਵਾਲਾ ਪਾਣੀ ਵੀ ਬਚੇ ਤੇ ਉਹ ਪ੍ਰਦੂਸ਼ਣ ਜਿਹੜਾ ਕਰ ਰਿਹਾ ਉਹਦੇ ਤੇ ਵੀ ਰੋਕ ਲੱਗੇ। ਲੋੜ ਆ ਕਿ ਇਹਦੇ ਵਿੱਚ ਅਸੀਂ ਸਾਰੇ ਸਹਿਯੋਗ ਦਈਏ ਤੇ ਪਵਿੱਤਰ ਬੁੱਢਾ ਦਰਿਆ ਜਿਹੜਾ ਡਸਟਬਿਨ ਬਣ ਚੁੱਕਾ ਸੀ, ਹੁਣ ਆਉਣ ਵਾਲੇ ਸਮੇਂ 'ਚ ਗੁਰੂ ਕਾ ਪਾਤਸ਼ਾਹ ਕਿਰਪਾ ਕਰਨ ਇਹ ਦੁਬਾਰਾ ਸਾਫ਼ ਸੁਥਰਾ ਵਗੇ, ਉਹਦੇ ਵਾਸਤੇ ਯਤਨ ਜਾਰੀ ਹੈ। ਤੁਹਾਡਾ ਸਾਰਿਆਂ ਦਾ ਸਹਿਯੋਗ ਦੇਣ ਦਾ ਦਿਲੋਂ ਧੰਨਵਾਦ।